punjab ਦੀ ਮਾਨ ਸਰਕਾਰ ਨੇ punjab ਦੇ ਵਿੱਚ ਨੈਸ਼ਨਲ ਹਾਈਵੇ ਤੇ ਪੈਂਦੇ ਦੋ ਹੋਰ tollplaza ਬੰਦ ਕਰ ਦਿੱਤੇ ਨੇ। ਪਟਿਆਲਾ ਨਾਭਾ ਮਲੇਰਕੋਟਲਾ ਨੈਸ਼ਨਲ ਹਾਈਵੇ ਉੱਤੇ ਪੈਂਦੇ ਦੋ tollplaza ਬੰਦ ਕੀਤੇ ਗਏ ਨੇ। ਇਹ tollplaza ਮਹੀਨੇ ਦੀ ਆਮਦਨ 87 ਲੱਖ ਰੁਪਏ ਸੀ ਇਹਨਾਂ tollplaza ਦੀ, ਜਿਨ੍ਹਾਂ ਨੂੰ ਬੰਦ ਕਰ ਦਿੱਤਾ ਗਿਆ ਹੈ। ਮਾਨ ਸਰਕਾਰ ਦੀ ਜੇਕਰ ਗੱਲ ਕਰੀਏ ਤਾਂ ਮਾਨ ਸਰਕਾਰ punjab ਦੇ ਲੋਕਾਂ ਨੂੰ ਵਿੱਤੀ ਰਾਹਤ ਦੇਣ ਅਤੇ ਨਾਗਰਿਕਾਂ ਉੱਤੇ ਵਿੱਤੀ ਬੋਝ ਘਟਾਉਣ ਦੇ ਲਈ ਲਗਾਤਾਰ ਕਦਮ ਚੁੱਕ ਰਹੀ ਹੈ। ਪਟਿਆਲਾ ਨਾਭਾ ਮਲੇਰਕੋਟਲਾ ਰੋਡ ਉੱਤੇ ਦੋ tollplaza ਬੰਦ ਕਰ ਦਿੱਤੇ ਗਏ ਨੇ।
ਜੋ ਪਬਲਿਕ ਦੇ ਖਰਚੇ ਨੇ, ਉਹਨਾਂ ਨੂੰ ਘਟਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਕੱਲ ਰਾਤ 12 ਵਜੇ, ਆ ਜਿਹੜੀ ਰਾਤ ਲੰਘੀ ਹੈ, ਦੋ ਟੋਲ ਪਲਾਜ਼ੇ ਮਲੇਰਕੋਟਲਾ ਤੋਂ ਨਾਭਾ ਦੇ ਵਿਚਾਲੇ ਦੋ ਟੋਲ ਪਲਾਜ਼ੇ ਹੋਰ ਬੰਦ ਹੋ ਗਏ। ਟੋਟਲ ਹੁਣ 19 ਟੋਲ ਪਲਾਜ਼ੇ ਬੰਦ ਹੋ ਗਏ ਆਪਣੇ 2.5 ਸਾਲਾਂ ਦੇ ਟੈਨਿਓਰ 'ਚ, ਜਿਨ੍ਹਾਂ ਨੇ ਐਕਸਟੈਂਸ਼ਨ ਵੀ ਮੰਗੀ ਸੀ। ਇਹ ਨਹੀਂ ਹੈਗਾ ਕਿ ਬੰਦ ਤਾਂ ਹੋ ਗਏ ਕਿ ਉਹਨਾਂ ਦਾ ਐਗਰੀਮੈਂਟ ਖਤਮ ਹੋ ਗਿਆ। ਉਹਨੇ ਐਕਸਟੈਂਸ਼ਨ ਮੰਗੀ ਸੀ ਕਿ ਸਾਨੂੰ 400 ਦਿਨ ਵਧਾ ਦਿਓ, ਸਾਨੂੰ 500 ਦਿਨ ਵਧਾ ਦਿਓ। ਅਸੀਂ ਕਿਹਾ ਵੀ ਨਹੀਂ। ਅਸੀਂ ਕਿਹਾ ਵੀ ਜਿੰਨਾ ਚਿਰ ਤੁਹਾਡਾ ਐਗਰੀਮੈਂਟ ਸੀ, ਤੁਸੀਂ ਜਾਓ, ਬਸ ਬਹੁਤ ਹੋ ਗਿਆ। ਤੁਸੀਂ ਆਲਰੇਡੀ ਬਹੁਤ ਜਿਹੜਾ ਉਹ ਕਮਾ ਚੁੱਕੇ ਹੋ, ਅਸੀਂ ਨਹੀਂ ਵਧਾਉਂਦੇ, ਐਕਸਟੈਂਸ਼ਨ ਨਹੀਂ ਦਿੰਦੇ। ਸੋ ਹੈਰਾਨੀ ਹੋਊਗੀ ਕਿ ਇਹਨਾਂ 19 ਟੋਲ ਪਲਾਜ਼ਿਆਂ ਨਾਲ ਇੱਕ ਦਿਨ ਦਾ 63 ਲੱਖ ਰੁਪਈਆ ਪੰਜਾਬੀਆਂ ਦਾ ਬਚਣ ਲੱਗ ਗਿਆ ਜੀ, 63 ਲੱਖ ਪਰ ਡੇ।